ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿ ਜਿਹੜਾ ਕਿ ਇੱਕ ਟਰੱਕ ਨੂੰ ਕਿਸ ਤਰ੍ਹਾਂ ਭਿਆਨਕ ਅੱਗ ਲੱਗੀ ਹੋਈ ਹੈ, ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ। ਇਹ ਰੋਡ ਉਹ ਰੋਡ ਆ ਜਿਹੜਾ ਹਾਈਵੇ ਰੋਡ ਆ, ਜਿਹੜਾ ਕਿ ਫਿਲੌਰ ਤੋਂ ਗੁਰਾਇਆ ਨੂੰ ਜਾਂਦਾ ਆ। ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜੀ ਇੱਕ ਟਰੱਕ ਨੂੰ ਭਿਆਨਕ ਅੱਗ ਲੱਗੀ ਹੋਈ ਹੈ, ਪੂਰੀ ਤਰ੍ਹਾਂ ਜਲ ਚੁੱਕਾ ਆ। ਤੁਸੀਂ ਦੇਖ ਸਕਦੇ ਆ ਸਾਡੇ ਨਾਲ ਮੌਕੇ ਤੇ ਸੜਕ ਸੁਰੱਖਿਆ ਫੋਰਸ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਰਾਹਗੀਰ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਜਿਹੜੀ ਅੱਗ ਆ, ਇਹ ਗੱਡੀ ਨੂੰ ਕਿਸ ਤਰ੍ਹਾਂ ਅੱਗ ਲੱਗੀ ਹੈ। ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਆ ਤੇ ਗੱਡੀ ਪੂਰੀ ਤਰ੍ਹਾਂ ਜਲ ਕੇ ਸਵਾਹ ਹੋ ਚੁੱਕੀ ਹੈ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿਸ ਤਰ੍ਹਾਂ ਲੋਕ ਮੌਕੇ ਤੇ ਮੌਜੂਦ ਹੈ ਤੇ ਦੂਰ ਦੂਰ ਤੱਕ ਜਿਹੜਾ ਤੁਸੀਂ ਦੇਖ ਸਕਦੇ ਆ ਫਗਵਾੜੇ ਤੋਂ ਗੁਰਾਇਆ ਨੂੰ ਜਾਂ ਫਿਲੌਰ ਨੂੰ ਰੋਡ ਜਾਂਦਾ, ਦੇਖ ਸਕਦੇ ਕਿਸ ਤਰ੍ਹਾਂ ਜਾਮ ਲੱਗ ਚੁੱਕਾ ਆ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਬੈਰੀਕੇਡਾਂ ਨੂੰ ਤੋੜਦੇ ਹੋਏ, ਜਿਹਦੇ ਵਿੱਚ ਬੈਰੀਕੇਡਾਂ ਨੂੰ ਤੋੜਦੇ ਹੋਏ ਆ ਪੂਰੀ ਤਰ੍ਹਾਂ ਗੱਡੀ ਪੂਰੀ ਜਲ ਚੁੱਕੀ ਹੈ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੀ ਗੱਡੀ ਨੂੰ ਪੂਰੀ ਤਰ੍ਹਾਂ ਭਿਆਨਕ ਅੱਗ ਲੱਗ ਚੁੱਕੀ ਹੈ। ਤੁਸੀਂ ਦੇਖ ਸਕਦੇ ਆ ਜਿਹੜੀ ਗੱਡੀ ਆ ਉਹਦੇ ਪਿੱਛੇ ਚੁਆਇਸ ਚੋਇਸ ਲਿਖਿਆ ਹੋਇਆ ਹੈ, ਉਹਦੇ ਵਿੱਚ ਤੁਸੀਂ ਪੜ੍ਹ ਪ੍ਰੋਪਰ ਪੜ੍ਹ ਵੀ ਨਹੀਂ ਹੋ ਰਿਹਾ ਜਿਹੜਾ ਲਿਖਿਆ ਗਿਆ ਤੇ ਉਹਦਾ ਗੱਡੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ ਪੀ ਬੀ ਦਸ ਸੀ ਐਨ ਪੀ ਬੀ ਦਸ ਸੀ ਐਨ ਪੰਤਾਲੀ ਬਿਆਸੀ, ਜੋ ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਕਿ ਗੱਡੀ ਨੂੰ ਪੂਰੀ ਤਰ੍ਹਾਂ ਜਲ ਕੇ ਸਵਾਹ ਹੋ ਚੁੱਕੀ ਆ। ਸਾਡੇ ਨਾਲ ਮੌਕੇ ਤੇ ਜਿਹੜਾ ਗੁਰਾਇਆ ਪ੍ਰਸ਼ਾਸਨ ਵੀ ਮੌਕੇ ਤੇ ਆ ਚੁੱਕਾ ਹੈ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਗੁਰੂ ਜੀ ਕਰ ਲਿਆ ਸਾਰਾ ਕੁਝ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿਸ ਤਰ੍ਹਾਂ
ਹਾਂਜੀ, ਤੁਸੀਂ ਇਸ ਟਾਈਮ ਦੇਖ ਸਕਦੇ ਹੋ, ਤੁਸੀਂ ਇਸ
ਜਿਹੜੀ ਅੱਗ ਬੜੀ ਭਿਆਨਕ ਲੱਗ ਚੁੱਕੀ ਆ। ਗੱਡੀਆਂ ਜਿਹੜੀਆਂ ਟਰੱਕ ਪੂਰਾ ਜਲ ਕੇ ਪੂਰੀ ਤਰ੍ਹਾਂ ਸਵਾਹ ਹੋ ਚੁੱਕਾ ਆ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੁਹਾਨੂੰ ਰਾਹਗੀਰਾਂ ਨਾਲ ਵੀ ਗੱਲਬਾਤ ਕਰਾਵਾਂਗੇ, ਜਿਹੜਾ ਪ੍ਰਸ਼ਾਸਨ ਆ ਮੌਕੇ ਤੇ ਉਹ ਵੀ ਆ ਚੁੱਕਾ ਆ। ਤੁਸੀਂ ਦੇਖ ਸਕਦੇ। ਨਹੀਂ ਨਹੀਂ ਬਾਬਾ ਜੀ, ਬਹੁਤ ਖਤਰਾ ਆ, ਬਲਾਸਟ ਹੋ ਸਕਦੀ ਹੈ ਗੱਡੀ, ਤੁਸੀਂ ਪਿੱਛੇ ਹੋ ਜਾਓ। ਤੁਸੀਂ ਦੇਖ ਸਕਦੇ ਹੋ ਜਿਹੜੇ ਟਰੱਕ ਨੂੰ ਪੂਰੀ ਤਰ੍ਹਾਂ ਅੱਗ ਲੱਗੀ ਹੋਈ ਆ, ਦੂਰ ਦੂਰ ਤੱਕ ਦੇਖੋ ਧੂੰਆਂ ਜਿਹੜਾ ਪੂਰਾ ਬੱਦਲਾਂ ਦੇ ਵਿੱਚ ਛਾ ਚੁੱਕਿਆ ਹੈ। ਤੇ ਸਾਡੇ ਨਾਲ ਮੌਕੇ ਤੇ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜੇ ਬੈਰੀਅਰ ਪੂਰੀ ਤਰ੍ਹਾਂ ਤੋੜਦੇ ਹੋਏ,
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ
ਜਿਹੜੇ ਬੈਰੀਅਰ ਨੂੰ ਤੋੜਦੇ ਹੋਏ ਕਿਸ ਤਰ੍ਹਾਂ ਡਰੇਨ ਦੇ ਨਾਲ ਜਾ ਟਕਰਾਈ ਹੈ। ਡਰੇਨ ਦੇ ਟਕਰਾਉਣ ਨਾਲ
ਚਾਲਕ ਆ ਉਹ ਇੱਥੋਂ
ਪੂਰੀ ਤਰ੍ਹਾਂ ਡਰੇਨ ਦੇ ਨਾਲ ਟਕਰਾਉਂਦੇ ਹੋਏ ਗੱਡੀ ਜਿਹੜੀ ਪੂਰੀ ਤਰ੍ਹਾਂ ਅੱਗ ਨਾਲ ਪੂਰੀ ਤਰ੍ਹਾਂ ਬਲਾਸਟ ਹੋ ਗਈ ਆ। ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਆ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਕਿ ਪ੍ਰਸ਼ਾਸਨ ਜਿਹੜਾ ਮੌਕੇ ਤੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਜ਼ੁਰਗੋ, ਤੁਸੀਂ ਇੱਧਰ ਆ ਜਾਓ ਸਾਈਡ ਤੇ। ਸਾਡੇ ਨਾਲ ਸੀਨੀਅਰ ਪੱਤਰਕਾਰ ਵੀ ਜੁੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜਾ ਮੌਕੇ ਤੇ ਆਏ ਆ। ਤੁਸੀਂ ਦੇਖ ਸਕਦੇ ਆ ਜਿਹੜੀਆਂ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਬੈਰੀਅਰ ਨੂੰ ਹਟਾਇਆ ਜਾ ਰਿਹਾ ਆ ਪ੍ਰਸ਼ਾਸਨ ਵੱਲੋਂ ਆ ਕੇ। ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਮੌਕੇ ਤੇ ਆ ਚੁੱਕੀ ਆ ਅਤੇ ਡਿਊਟੀ ਅਫਸਰ ਸੁਰਿੰਦਰ ਮੋਹਨ ਜੀ ਵੀ ਥਾਣਾ ਗੁਰਾਇਆ ਤੋਂ ਵੀ ਆ ਚੁੱਕੇ ਨੇ, ਉਹ ਵੀ ਗੱਲਬਾਤ ਕਰ ਰਹੇ ਨੇ। ਫਾਇਰ ਬ੍ਰਿਗੇਡ ਗੱਡੀ ਮੰਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਹਗੀਰਾਂ ਨੂੰ ਆਉਣ ਜਾਣ ਵਿੱਚ ਜਿਹੜੀ ਬਹੁਤ ਮੁਸ਼ਕਿਲ ਆ ਰਹੀ ਆ। ਵੀਰ ਜੀ, ਆ ਜਿਹੜੀ ਆ ਗੱਡੀ ਨੂੰ ਅੱਗ ਲੱਗੀ ਆ, ਤੁਸੀਂ ਹੁਣ ਕਿੱਧਰੋਂ ਕਿੱਧਰ ਨੂੰ ਜਾਣਾ ਸੀ? ਕੀ ਨਾਮ ਸੀ ਤੁਹਾਡਾ?
ਨਾ ਰਵੀ ਜੀ, ਅਸੀਂ ਤਾਂ ਫਗਵਾੜੇ ਜਾਣਾ ਜੀ।
ਤੇ ਜਿਹੜਾ ਹੁਣ ਇਹ ਰਾਸਤਾ ਪੂਰਾ ਬਲੋਕੇਜ ਹੋ ਚੁੱਕਾ ਆ, ਜਿਹੜਾ ਗੱਡੀ ਨੂੰ ਤੁਸੀਂ ਦੇਖਦੇ ਪਏ ਆ ਲਾਈਵ ਤਸਵੀਰਾਂ ਦੇ ਵਿੱਚ ਕਿ ਜਿਹੜਾ ਗੱਡੀ ਨੂੰ ਅੱਗ ਲੱਗ ਚੁੱਕੀ ਆ, ਤੇ ਤੁਸੀਂ ਹੁਣ ਕਿਸ ਤਰ੍ਹਾਂ ਜਿਹੜੀ ਇਹ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਆ ਇਸ ਟਾਈਮ?
ਹਾਂਜੀ।
ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਗੱਡੀ ਪੂਰੀ ਤਰ੍ਹਾਂ ਜਲ ਕੇ ਇੱਕਦਮ ਸਵਾਹ ਹੋ ਚੁੱਕੀ ਆ, ਪੂਰੀ ਤਰ੍ਹਾਂ ਜਿਹੜੀ ਖਤਮ ਹੋ ਚੁੱਕੀ ਆ। ਜਿਹੜਾ ਇਹਦਾ ਡਰਾਈਵਰ ਆ, ਉਹ ਵੀ ਗੱਲਬਾਤ ਸੜਕ ਸੁਰੱਖਿਆ ਫੋਰਸ ਦੀ ਟੀਮ ਨਾਲ ਗੱਲਬਾਤ ਕਰ ਦੇਂਗੇ। ਜਿਹੜਾ ਡਰਾਈਵਰ ਆ, ਉਹ ਡਰਾਈਵਰ ਮੌਕੇ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਉਸ ਤਰ੍ਹਾਂ ਦੀ ਵੀ ਜਾਂਚ ਜਿਹੜੀ ਪੂਰੀ ਤਰ੍ਹਾਂ ਤੁਹਾਡੇ ਨਾਲ ਸਾਹਮਣੇ ਲਿਆਂਦੀ ਜਾਵੇਗੀ। ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਗੱਡੀ ਪੂਰੀ ਤਰ੍ਹਾਂ ਪੀ ਵੀ ਦਸ ਸੀ ਐਨ ਪੰਤਾਲੀ ਬਿਆਸੀ ਜਿਹੜੀ ਜਲ ਕੇ ਪੂਰੀ ਤਰ੍ਹਾਂ ਸਵਾਹ ਹੋ ਚੁੱਕੀ ਆ। ਸਾਡੇ ਨਾਲ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਆ, ਸੀਨੀਅਰ ਪੱਤਰਕਾਰ ਵੀ ਸਾਡੇ ਨਾਲ ਜੁੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਠੀਕ ਹੈ, ਮੈਂ ਕਿਹਾ ਵੀ ਬਲਾਸਟ ਨਾ ਹੋਵੇ ਤਾਂ। ਤੁਸੀਂ ਦੇਖ ਸਕਦੇ ਆ ਜਿਹੜਾ ਗੱਡੀ ਦੇ
ਕਿਸੇ ਨੂੰ ਦੇਣਾ ਨਹੀਂ ਸ਼ਾਟ, ਕਿਸੇ ਨੂੰ ਸ਼ਾਟ ਨਹੀਂ ਦੇਣੇ ਆ।
ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਗੱਡੀ ਪੂਰੀ ਤਰ੍ਹਾਂ ਜਲ ਕੇ ਇੱਕਦਮ ਸਵਾਹ ਹੋ ਚੁੱਕੀ ਹੈ। ਜਿਹੜੀ ਪਿੱਛੇ ਦੀ ਪਿੱਛੇ ਦੀ ਜਿਹੜੀ ਸਟਿੱਪਣੀ ਵੀ ਆ, ਉਹ ਜਲਦੀ ਪਈ ਆ। ਪਰ ਜੇ ਦੇਖਿਆ ਜਾਵੇ ਤਾਂ ਹੱਲੇ ਤੱਕ ਮੌਕੇ ਤੇ ਨਾ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਆ। ਇਹ ਘਟਨਾ ਹੋਰ ਵੀ ਵੱਡਾ ਹਾਦਸਾ ਲੈ ਸਕਦੀ ਆ। ਇਸ ਲਈ ਪ੍ਰਸ਼ਾਸਨ ਨੂੰ ਇਸ ਦੀ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਮੌਕੇ ਤੇ ਆਵੇ, ਜਿਹੜਾ ਜਿਹੜਾ ਕੀ ਆ ਅੱਗ ਉੱਤੇ ਕਾਬੂ ਪਾਇਆ ਜਾ ਸਕੇ। ਸਾਡੇ ਨਾਲ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਤੁਸੀਂ ਦੇਖ ਸਕਦੇ ਜਿਹੜੀ ਪਰ ਗੱਡੀ ਆ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ, ਜਲ ਕੇ ਪੂਰੀ ਸਵਾਹ ਹੋ ਚੁੱਕੀ ਹੈ ਗੱਡੀ। ਤੁਸੀਂ ਦੇਖ ਸਕਦੇ ਆ ਉਹਦੇ ਅੱਗੇ ਦੇ ਟਾਇਰ ਦੇਖ ਸਕਦੇ ਆ ਜਾਂ ਪਿੱਛੇ ਦੇ ਟਾਇਰ ਦੇਖਦੇ ਆ ਕਿ ਕਿਸ ਤਰ੍ਹਾਂ ਜਿਹੜੀ ਉਹ ਅੱਗ ਲੱਗਦੀ ਪਈ ਆ, ਅੱਗ ਵੱਧ ਰਹੀ ਆ ਪੂਰੀ ਤਰ੍ਹਾਂ। ਜਿਹੜਾ ਧੂੰਆਂ ਜਿਹੜਾ ਪੂਰਾ ਬੱਦਲਾਂ ਦੇ ਵਿੱਚ ਕਾਲ ਹਨੇਰਾ ਹੋ ਚੁੱਕਾ ਆ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਜਿਹੜੀਆਂ ਦੇਖ ਸਕਦੇ ਆ, ਗੁਰਾਇਆਂ ਦੀ ਘਟਨਾ ਆ, ਜਿਹੜੀ ਗੁਰਾਇਆਂ ਦੀ ਘਟਨਾ ਆ, ਥਾਣੇ ਤੋਂ ਦੋ ਸੌ ਮੀਟਰ ਦੀ ਦੂਰੀ ਤੇ ਜਿਹੜੀ ਇਹ ਘਟਨਾ ਵਾਪਰੀ ਆ। ਤੁਸੀਂ ਦੇਖ ਸਕਦੇ ਆ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਹਾਲੇ ਤੱਕ ਜਿਹੜੀ ਨਹੀਂ ਆਈ ਆ। ਸਾਡੇ ਨਾਲ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਉਹ ਆਪਣੇ ਉੱਚ ਅਧਿਕਾਰੀਆਂ ਨੂੰ ਜਾਣਕਾਰੀ ਦਿੰਦੇ ਹੋਏ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਪਏ ਆ ਕਿ ਜਿਹੜੀ ਇਹ ਘਟਨਾ ਕਿਸ ਤਰ੍ਹਾਂ ਜਿਹੜੀ ਇਹ ਵਾਪਰੀ ਹੈ ਤੇ ਡਰਾਈਵਰ ਕਿੱਥੇ ਆ ਤੇ ਇਹਦੇ ਵਿੱਚ ਕੌਣ-ਕੌਣ ਮੌਜੂਦ ਸੀਗਾ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਤੁਸੀਂ ਪਰ ਦੇਖ ਸਕਦੇ ਆ ਕਿ ਜਿਹੜੀ ਗੱਡੀ ਆ ਪੂਰੀ ਤਰ੍ਹਾਂ ਜਿਹੜੀ ਨੁਕਸਾਨੀ ਗਈ ਆ। ਤੁਸੀਂ ਦੇਖਦੇ ਆ ਬੈਰੀਕੇਡਾਂ ਨੂੰ ਜਿਹੜਾ ਤੋੜਦੇ ਹੋਏ ਪੂਰੀ ਤਰ੍ਹਾਂ ਟ੍ਰੇਨ ਹੈ ਜਿਹੜੀ ਪੱਟੀ ਹੋਈ ਉਹਦੇ ਨਾਲ ਜਾ ਟਕਰਾਈ ਆ ਤੇ ਪੂਰੀ ਜਲ ਕੇ ਸਵਾਹ ਹੋ ਚੁੱਕੀ ਆ। ਆ ਜਿਹੜੇ ਰਾਹਗੀਰ ਨੇ ਜਾਣਾ ਸੀ ਉਸ ਨੂੰ ਵੀ ਪ੍ਰਸ਼ਾਸਨ ਨੇ ਰੋਕਿਆ ਹੈ ਕਿ ਜਾਣ ਤੋਂ ਮਨਾ ਕੀਤਾ ਹੈ ਕਿ ਗੱਡੀ ਬਲਾਸਟ ਹੋਣ ਦਾ ਜਿਹੜਾ ਵੱਡਾ ਖਤਰਾ ਵੀ ਹੈ। ਤੇ ਮੌਕੇ ਤੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ। ਅੱਗ ਉੱਤੇ ਜਿਹੜਾ ਕਾਬੂ ਪਾਇਆ ਜਾ ਰਿਹਾ ਆ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ, ਪਾਈਪਾਂ ਨੂੰ ਰਾਹੀਂ ਜਿਹੜਾ ਪਾਣੀ ਨੂੰ ਪ੍ਰੋਪਰ ਤਰੀਕੇ ਨਾਲ ਚਲਾ ਕੇ ਕਿਸ ਤਰ੍ਹਾਂ ਜਿਹੜਾ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਗੱਡੀ ਆ ਉਹ ਅੱਗ ਜਿਹੜੀ ਬਹੁਤ ਜ਼ਿਆਦਾ ਭਿਆਨਕ ਲੱਗ ਚੁੱਕੀ ਹੈ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ। ਸਾਡੇ ਨਾਲ ਸੜਕ ਸੁਰੱਖਿਆ ਫੋਰਸ ਨਾਲ ਵੀ ਗੱਲਬਾਤ ਕਰਾਵਾਂਗੇ, ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਵਾਪਰਿਆ ਆ ਤੇ ਡਰਾਈਵਰ ਦਾ ਕੋਈ ਕਿਸ ਤਰ੍ਹਾਂ ਆ, ਕਿੰਨੇ ਗੱਡੀ ਦੇ ਵਿੱਚ ਮੌਜੂਦ ਸੀਗੇ। ਤੁਸੀਂ ਜਿਹੜੀ ਗੱਡੀ ਦੀ ਕੰਪਨੀ ਦੀ ਗੱਡੀ ਆ ਉਹ ਵੀ ਪੂਰੀ ਤਰ੍ਹਾਂ ਜਲ ਚੁੱਕੀ ਹੈ। ਸਾਡੇ ਨਾਲ ਫਾਇਰ ਬ੍ਰਿਗੇਡ ਪੂਰੀ ਤਰ੍ਹਾਂ ਜਿਹੜੀ ਅੱਗ ਉੱਤੇ ਪੂਰੀ ਤਰ੍ਹਾਂ ਹੈ ਨਾ ਕਾਬੂ ਪਾ ਰਹੀ ਹੈ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਜਿਹੜਾ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਆ। ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਆ ਕੇ ਜਿਹੜੀ ਅੱਗ ਉੱਤੇ ਪੂਰੀ ਤਰ੍ਹਾਂ ਕਾਬੂ ਪਾ ਰਹੀ ਆ। ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਗੱਡੀ ਦੇ ਉੱਤੇ ਜਿਹੜੀ ਲੱਗੀ ਅੱਗ ਆ ਉਹਨੂੰ ਕਿਸ ਤਰ੍ਹਾਂ ਬੁਝਾਇਆ ਜਾ ਰਿਹਾ। ਟੀਮ ਪੂਰੀ ਆਪਣਾ ਵਰਕ ਕਰ ਰਹੀ ਆ ਪੂਰੇ ਪ੍ਰੋਪਰ ਤਰੀਕੇ ਨਾਲ, ਜਿਹੜਾ ਕਿ ਅੱਗ ਨੂੰ ਕੰਟਰੋਲ ਕੀਤਾ ਜਾ ਰਿਹਾ। ਪਰ ਜਿਹੜੇ ਬਜ਼ੁਰਗ ਆ ਉਹਨਾਂ ਨੇ ਉਸ ਰਸਤੇ ਨੂੰ ਕ੍ਰਾਸ ਕਰਨਾ ਆ, ਪਰ ਉਹਨਾਂ ਨੂੰ ਲੰਘਣ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਵੀ ਆ ਰਹੀ ਆ। ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਮਨਾ ਕੀਤਾ ਜਾ ਰਿਹਾ ਕਿ ਇਸ ਸਾਈਡ ਨਾ ਜਾਓ, ਕਿ ਇੱਧਰ ਆ ਜਾਓ। ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਮਨਾ ਕੀਤਾ ਜਾ ਰਿਹਾ ਆ। ਬਜ਼ੁਰਗ ਆ, ਬਜ਼ੁਰਗਾਂ ਨੇ ਆਪਣਾ ਜਾਣਾ ਆ, ਉਸ ਸਾਈਡ ਜਾਣਾ ਆ, ਤੇ ਬਜ਼ੁਰਗਾਂ ਵੱਲੋਂ ਵੀ ਜਿਹੜਾ ਉਹਨਾਂ ਨੂੰ ਮਨਾ ਕੀਤਾ ਜਾ ਰਿਹਾ। ਬਜ਼ੁਰਗ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਜਾਇਬ।
ਤੁਸੀਂ ਕਿੱਧਰ ਕਿੱਧਰ ਨੂੰ ਜਾਣਾ ਜੀ?
ਮੈਂ ਗਰਾਂ ਨੂੰ ਜਾਣਾ ਸੀ।
ਅੱਛਾ ਜੀ, ਤੇ ਇਹਨਾਂ ਨੇ ਜਿਹੜਾ ਗੁਰਾਇਆਂ ਸਾਈਡ ਨੂੰ ਜਿਹੜਾ ਜਾਣਾ ਸੀਗਾ। ਤੁਸੀਂ ਦੇਖ ਸਕਦੇ ਹੋ ਜਿਹੜਾ ਫਾਇਰ ਬ੍ਰਿਗੇਡ ਵੱਲੋਂ ਜਿਹੜੀ ਟੀਮ ਵੱਲੋਂ ਪੂਰੀ ਤਰ੍ਹਾਂ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਗੱਡੀ ਆ ਪੂਰੀ ਤਰ੍ਹਾਂ ਜਲ ਕੇ ਸਵਾਹ ਹੋ ਚੁੱਕੀ ਆ ਲਾਈਵ ਤਸਵੀਰਾਂ ਦੇ ਵਿੱਚ। ਬਾਕੀ ਹੋਰ ਵੀ ਕੋਈ ਜਾਣਕਾਰੀ ਹੈ ਤੁਹਾਡੇ ਨਾਲ ਜਲਦੀ ਹੀ ਸਾਰੀ ਸਾਂਝੀ ਕੀਤੀ ਜਾਊਗੀ।
ਸੜਕ ਸੁਰੱਖਿਆ ਫੋਰਸ ਦੀ ਟੀਮ ਨਾਲ ਵੀ ਗੱਲਬਾਤ ਕੀਤੀ ਜਾਊਗੀ, ਜਿਹੜਾ ਇਹ ਅੱਗ ਉੱਤੇ ਕਿਸ ਤਰ੍ਹਾਂ ਜਿਹੜੀ ਇਹ ਅੱਗ ਲੱਗੀ, ਉਹਨਾਂ ਨੂੰ ਕਿਸ ਤਰ੍ਹਾਂ ਇਹ ਜਾਣਕਾਰੀ ਮਿਲੀ ਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਜਾਂ ਕਿੰਨਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਡਰਾਈਵਰ ਤੇ ਗੱਡੀ ਵਿੱਚ। ਇਹ ਦੇਖ ਸਕਦੇ ਹੋ ਤੁਸੀਂ ਇੱਕ ਜਿਹੜੀ ਇਹ Punjab fire and emergency service Nagar council Phillaur ਦੀ ਇੱਕ ਗੱਡੀ ਹੋਰ ਮੌਕੇ ਤੇ ਮੌਜੂਦ ਹੋਇਆ, ਉਹ ਵੀ ਫਟਾਫਟ ਮੌਕੇ ਤੇ ਆ ਗਈ। ਜਿਹੜੇ ਅੱਗ ਦੇ ਉੱਤੇ ਕਾਬੂ ਪਾਉਣ ਲਈ ਗੱਡੀ ਫਟਾਫਟ ਮੌਕੇ ਤੇ ਆ ਗਈ। ਉਹਨਾਂ ਦੀ ਟੀਮ ਵੀ ਜਿਹੜਾ ਵਰਕ ਨੂੰ ਪੂਰੇ ਪ੍ਰੋਪਰ ਤਰੀਕੇ ਨਾਲ ਕਰ ਰਹੀ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਕਿ ਕਿ ਗੱਡੀ ਦੇ ਗੱਡੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਮੌਕੇ ਤੇ ਆਈ ਆ ਤੇ ਉਹਨਾਂ ਵੱਲੋਂ ਜਿਹੜਾ ਅੱਗ ਉੱਤੇ ਕਿਸ ਤਰ੍ਹਾਂ ਜਿਹੜਾ ਕਾਬੂ ਪਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਕਿ ਜਿਹੜਾ ਇਹ ਅੱਗ ਉੱਤੇ ਕਿਸ ਤਰ੍ਹਾਂ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਕਾਬੂ ਪਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜੀਆਂ ਕਿ ਇਹ ਕਿਸ ਤਰ੍ਹਾਂ ਜਿਹੜੀ ਇੱਕ ਗੱਡੀ, ਜਿਹੜੀ ਜਿਸ ਕੰਪਨੀ ਦੀ ਗੱਡੀ ਆ, ਉਸ ਗੱਡੀ ਦਾ ਪੂਰੀ ਤਰ੍ਹਾਂ ਪ੍ਰੋਪਰ ਜਿਹੜਾ ਨਾਮ ਸੀਗਾ ਉਹ ਗੱਡੀ ਦੇ ਉੱਤੇ ਲਿਖਿਆ ਪੂਰਾ ਮਿਟ ਗਿਆ ਆ ਅੱਗ ਲੱਗਣ ਦੇ ਨਾਲ। ਤੇ ਤੁਸੀਂ ਦੇਖ ਸਕਦੇ ਜਿਹੜਾ ਗੱਡੀ ਦੇ ਉੱਤੇ ਜਿਹੜਾ ਕਾਬੂ ਪਾਇਆ ਆ ਅੱਗ ਉੱਤੇ, ਜਿਹੜਾ ਗੱਡੀ ਦੇ ਜਿਹੜੀ ਅੱਗ ਲੱਗੀ ਸੀ ਉਹ ਕਾਬੂ ਪਾਇਆ। ਤੁਸੀਂ ਦੇਖ ਸਕਦੇ ਆ ਕਿ ਉਹ ਉਸ ਵਿੱਚ ਕੀ ਜਿਹੜਾ ਮਾਲ ਜਿਹੜਾ ਉਸ ਦੇ ਵਿੱਚ ਕੀ ਮੌਜੂਦ ਸੀਗਾ, ਕੀ ਨਹੀਂ ਸੀਗਾ, ਉਹ ਵੀ ਪੂਰਾ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦਿਖਾਇਆ ਜਾਊਗਾ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿ ਜਿਹੜਾ ਕਿ ਅੱਗ ਉੱਤੇ ਜਿਹੜਾ ਕਾਬੂ ਪਾਇਆ ਗਿਆ ਆ ਪੂਰੀ ਪ੍ਰੋਪਰ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਦੋ ਦੋ ਗੱਡੀਆਂ ਜਿਹੜੀਆਂ ਮੌਕੇ ਤੇ ਮੰਗਾ ਕੇ ਅੱਗ ਉੱਤੇ ਜਿਹੜਾ ਕਾਬੂ ਪਾਇਆ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਜਿਹੜਾ ਇਹ ਪੂਰਾ ਪੂਰਾ ਪ੍ਰੋਪਰ ਤਰੀਕੇ ਨਾਲ ਕਾਬੂ ਪਾਇਆ। ਦੇਖੋ, ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਵਿੱਚ ਕਿ ਜਿਹੜਾ ਉਸ ਦੇ ਵਿੱਚ ਜੋ ਸਮਾਨ ਸੀਗਾ ਉਹ ਵੀ ਤੁਹਾਨੂੰ ਦਿਖਾਇਆ ਜਾਊਗਾ। ਦੇਖੋ, ਪੂਰਾ ਜਲ ਕੇ ਅੰਦਰੋਂ ਪੂਰੀ ਤਰ੍ਹਾਂ ਜਿਹੜਾ ਪੂਰੀ ਤਰ੍ਹਾਂ ਜਲ ਕੇ ਸਵਾਹ ਹੋ ਚੁੱਕਾ। ਤੁਸੀਂ ਦੇਖ ਸਕਦੇ ਜਿਹੜੀ ਬ੍ਰੈਡ ਜਿਹੜੀ ਬ੍ਰੈਡ ਆ ਉਹ ਪੂਰੀ ਜਲ ਕੇ ਸਵਾਹ ਹੋ ਚੁੱਕੀ ਹੈ। ਤੁਹਾਨੂੰ ਪੂਰੀ ਤਰ੍ਹਾਂ ਸਾਂਝੀ ਕਰਾ ਰਹੇ ਹਾਂ ਜਾਣਕਾਰੀ। ਜਿਹੜੀ ਜਿਹੜੀ ਬ੍ਰੈਡ ਆ ਇਹ ਹੁਣ ਬਰਾਊਨ ਬ੍ਰੈਡ ਆ ਜਾਂ ਕਿਹੜੀ ਵੀ ਬ੍ਰੈਡ ਹੈ, ਇਸ ਬਾਰੇ ਨਹੀਂ ਹਜੇ ਕੁਝ ਪਤਾ ਲੱਗ ਰਿਹਾ, ਪਰ ਜਿਹੜੀ ਬ੍ਰੈਡ ਖਾਣ ਵਾਲੀ ਬ੍ਰੈਡ ਆ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਆ ਜਲ ਕੇ ਸਵਾਹ ਹੋ ਚੁੱਕੀ ਹੈ। ਥੱਲੇ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਜਲ ਕੇ ਜਿਹੜੇ ਰਾਖ ਬਣ ਕੇ ਪੂਰੀ ਤਰ੍ਹਾਂ ਜਿਹੜੀ ਰਾਖ ਬਣ ਕੇ ਪੂਰੀ ਤਰ੍ਹਾਂ ਇਹ ਜਿਹੜੀ ਸਵਾਹ ਹੋ ਚੁੱਕੀ ਆ। ਸਾਡੇ ਨਾਲ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੇ ਇਹ ਘਟਨਾ ਜਿਹੜੀ ਵਾਪਰੀ ਹੈ ਕਿਸ ਤਰ੍ਹਾਂ ਸਰ ਘਟਨਾ ਵਾਪਰੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਾਡੇ ਨਾਲ ਸੜਕ ਸੁਰੱਖਿਆ ਫੋਰਸ ਦੀ ਟੀਮ ਥਾਣੇਦਾਰ ਸਰਬਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਹਾਂਜੀ ਸਰ, ਜਿਹੜਾ ਇਹ ਹਾਦਸਾ ਵਾਪਰਿਆ ਕਿਸ ਤਰ੍ਹਾਂ ਜਿਹੜਾ ਹਾਦਸਾ ਵਾਪਰਿਆ?
ਸਾਨੂੰ ਇਹਦੇ ਬਾਰੇ
ਇੰਟਰਨੈਸ਼ਨਲ ਢਾਬਾ ਆ, ਉੱਥੋਂ ਇਤਲਾਹ ਮਿਲੀ ਸੀ, ਉਹਨਾਂ ਤੋਂ ਫੋਨ ਆਇਆ ਸੀਗਾ ਜੀ ਇੱਥੇ ਅੱਗ ਲੱਗ ਗਈ ਆ, ਗੱਡੀ ਦੂਜੇ ਪਾਸੇ ਜਾ ਕੇ ਅੱਗ ਲੱਗ ਗਈ ਆ, ਦੂਜੇ ਪਾਸੇ ਕ੍ਰੋਸ ਕਰਕੇ ਟਕਰਾ ਕੇ ਡਿਵਾਈਡਰ ਨਾਲ ਅੱਗ ਲੱਗ ਗਈ ਆ। ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਗੱਡੀ ਨੂੰ ਅੱਗ ਲੱਗੀ ਸੀ। ਅਸੀਂ ਇਹਤਿਆਤ ਵਜੋਂ ਲੋਕਾਂ ਨੂੰ ਕਿਹਾ ਕਿ ਤੁਸੀਂ ਲਾਗੇ ਨਾ ਜਾਓ। ਮੌਕੇ ਤੇ ਥਾਣੇ ਗੁਰਾਇਆਂ ਦਾ ਏਰੀਆ ਸੀਗਾ, ਡਿਊਟੀ ਅਫਸਰ ਨੂੰ ਤੇ ਮੁਨਸ਼ੀ ਨੂੰ ਨੋਟ ਕਰਾਇਆ। ਮੌਕੇ ਤੇ ਹੀ ਆ ਗਿਆ ਸੁਰਿੰਦਰ ਮੋਹਨ ਜੀ ਡਿਊਟੀ ਅਫਸਰ, ਤੇ ਫਿਲੌਰ ਤੋਂ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਵੀ ਆ ਗਈਆਂ, ਅੱਗ ਨੂੰ ਕਾਬੂ ਪਾ ਲਿਆ ਗਿਆ ਆ। ਪਰ ਲੋਕਾਂ ਦੇ ਦੱਸਣ ਮੁਤਾਬਕ ਹੈ ਜੀ ਜਦ ਅੱਗ ਲੱਗੀ ਆ, ਡਰਾਈਵਰ ਭੱਜ ਗਿਆ ਜੀ ਗੱਡੀ ਵਿੱਚੋਂ ਨਿਕਲ।
ਤੇ ਸਰ, ਇਸ ਗੱਡੀ ਵਿੱਚ ਕਿੰਨੇ ਜਾਣੇ ਮੌਜੂਦ ਸੀਗੇ, ਇਸ ਬਾਰੇ ਕੋਈ ਜਾਣਕਾਰੀ ਪ੍ਰਾ
ਇਸ ਬਾਰੇ ਇਸ ਬਾਰੇ ਸਿਰਫ ਜਦ ਅਸੀਂ ਆਏ, ਜਿਹੜੇ ਮੌਕੇ ਤੇ ਬੰਦੇ ਸੀ ਉਹਨਾਂ ਨੇ ਇਹੀ ਦੱਸਿਆ ਵੀ ਇੱਕੋ ਹੀ ਬੰਦਾ ਸੀਗਾ, ਉਹ ਜਦ ਅੱਗ ਲੱਗੀ ਆ ਤਾਂ ਉਹ ਗੱਡੀ ਚੋਂ ਛੱਡ ਕੇ ਭੱਜ ਗਿਆ। ਹੋ ਸਕਦਾ ਉਹ ਇਹਨਾਂ ਪਬਲਿਕ ਦੇ ਵਿੱਚ ਹੀ ਹੋਵੇ, ਪਰ ਫਿਲਹਾਲ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿਹੜਾ ਬੰਦਾ ਆ। ਪਰ ਉਸ ਵੇਲੇ ਪਬਲਿਕ ਨੇ ਦੱਸਿਆ ਜੀ ਉਹ ਗੱਡੀ ਛੱਡ ਕੇ ਭੱਜ ਗਿਆ।
ਤੇ ਸਰ, ਇਹ ਗੱਡੀ ਕਿਹੜੀ ਕੰਪਨੀ ਦੀ ਹੈ? ਜੇ ਦੇਖਿਆ ਜਾਵੇ ਤਾਂ ਇਹਦੇ ਵਿੱਚ ਕੀ ਲੋਡ ਸੀਗਾ ਸਰ?
ਇਹ ਚੁਆਇਸ ਕੰਪਨੀ ਦੀ ਆ ਜੀ, ਜੋ ਕਿ ਬ੍ਰੈਡ।
ਚੀਜ਼ਾਂ ਜਿਹੜੀਆਂ ਵੀ ਹੋਣਗੀਆਂ ਅੰਦਰ, ਉਹ ਪੂਰੀ ਤਰ੍ਹਾਂ ਜਲ ਕੇ ਜਿਹੜੀਆਂ ਰਾਖ ਬਣ ਚੁੱਕੀਆਂ ਆ। ਤੁਸੀਂ ਮੌਕੇ ਦੀਆਂ ਤੁਹਾਡੇ ਨਾਲ ਲਾਈਵ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਆ। ਤੁਸੀਂ ਦੇਖ ਸਕਦੇ ਆ ਕਿ ਜਿਹੜੀਆਂ ਜਿਹੜੀ ਅੰਦਰ ਇਹਦੇ ਕੋਈ ਵੀ ਬ੍ਰੈਡ ਸੀਗੀ ਜਾਂ ਕੋਈ ਵੀ ਚੀਜ਼ ਖਾਣ ਵਾਲੀ ਚੀਜ਼ ਸੀਗੀ, ਉਹ ਪੂਰੀ ਤਰ੍ਹਾਂ ਜਲ ਕੇ ਇੱਕਦਮ ਰਾਖ ਬਣ ਚੁੱਕੀ ਆ। ਤੇ ਮੌਕੇ ਤੇ ਜਿਹੜੀ ਫਾਇਰ ਬ੍ਰਿਗੇਡ ਵੱਲੋਂ ਐਨ ਪੂਰੀ ਤਰ੍ਹਾਂ ਜਿਹੜਾ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਹੈ ਤੇ ਜਲ ਕੇ ਸੁਆਹ ਹੋ ਚੁੱਕੀ ਹੈ। ਤੇ ਮੂਹਰੋਂ ਤੁਸੀਂ ਤੁਹਾਨੂੰ ਜਿਹੜੀ ਗੱਡੀ ਦੀ ਕੰਡੀਸ਼ਨ ਦਿਖਾਈ ਜਾ ਰਹੀ ਹੈ, ਮੂਹਰੋਂ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਤੁਹਾਨੂੰ ਕੰਡੀਸ਼ਨ ਦਿਖਾਈ ਜਾ ਰਹੀ ਹੈ ਕਿ ਜਿਹੜੀ ਗੱਡੀ ਆ ਪੂਰੀ ਤਰ੍ਹਾਂ ਜਲ ਕੇ ਇੱਕਦਮ ਸੁਆਹ ਹੋ ਚੁੱਕੀ ਹੈ। ਤੇ ਗੱਡੀ ਦੇ ਸਟੀਅਰਿੰਗ ਦੇਖ ਸਕਦੇ ਆ ਜਾਂ ਤੁਸੀਂ ਗੱਡੀ ਦੀਆਂ ਸੀਟਾਂ ਦੇਖ ਸਕਦੇ ਆ ਜਾਂ ਗੱਡੀ ਦਾ ਬੋਨਟ ਵਗੈਰਾ ਸਭ ਕੁਝ ਦੇਖ ਸਕਦੇ ਆ, ਜਿਹੜਾ ਕਿ ਜਲ ਕੇ ਇੱਕਦਮ ਸੁਆਹ ਹੋ ਚੁੱਕਾ ਹੈ, ਰਾਖ ਹੋ ਚੁੱਕਾ ਆ। ਤੇ ਜਿਹੜਾ ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਆ ਕੇ ਜਿਹੜਾ ਅੱਗ ਉੱਤੇ ਕਾਬੂ ਪਾਇਆ, ਤੇ ਤੁਸੀਂ ਦੇਖ ਸਕਦੇ ਆ ਜਿਹੜਾ ਕਿ ਕਾਬੂ ਪਾਉਣ ਕਾਰਨ ਜਿਹੜਾ ਹਾਦਸਾ ਹੋਰ ਵੱਡੇ ਹਾਦਸੇ ਤੋਂ ਟਲਣ ਤੋਂ ਜਿਹੜਾ ਬਚਾ ਰਿਹਾ ਰਿਹਾ। ਤੇ ਜੇ ਗੱਲ ਕਰੀਏ ਤਾਂ ਆਪਾਂ ਜਿਹੜਾ ਡਰਾਈਵਰ ਆ, ਉਹ ਡਰਾਈਵਰ ਮੌਕੇ ਤੋਂ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਦੱਸਣ ਦੇ ਮੁਤਾਬਿਕ ਜਿਹੜਾ ਡਰਾਈਵਰ ਆ ਉਹ ਮੌਕੇ ਤੋਂ ਭੱਜ ਗਿਆ। ਹੁਣ ਇਸ ਵਿੱਚ ਕੁਛ ਹਜੇ ਜਾਣਕਾਰੀ ਨਹੀਂ ਮਿਲ ਰਹੀ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਹਜੇ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਰਹੀ। ਤੁਸੀਂ ਦੇਖ ਸਕਦੇ ਆ ਜਿਹੜਾ ਕਿ ਗੁਰਾਇਆਂ ਤੋਂ ਫਿਲੌਰ ਨੂੰ ਰੋਡ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਪੂਰੀ ਤਰ੍ਹਾਂ ਜਾਮ ਲੱਗ ਚੁੱਕਾ ਹੈ। ਇਹ ਹਾਦਸੇ ਨੂੰ ਦੇਖਣ ਲਈ ਪੂਰਾ ਜਿਹੜਾ ਜਾਮ ਤੁਸੀਂ ਦੇਖ ਸਕਦੇ ਹੋ, ਜਾਮ ਲੱਗ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਇਹ ਹਾਦਸਾ ਹਾਦਸੇ ਨੂੰ ਦੇਖਣ ਲਈ ਲੋਕ ਜਿਹੜੇ ਪੂਰੀ ਪੂਰੇ ਰੋਡ ਨੂੰ ਜਾਮ ਕਰ ਚੁੱਕੇ ਆ ਤੇ ਦੂਰ ਦੂਰ ਤੱਕ ਜਾਮ ਲੱਗ ਚੁੱਕਾ ਹੈ। ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਜਾਮ ਨੂੰ ਕਲੀਅਰ ਕੀਤਾ ਜਾ ਰਿਹਾ ਆ। ਪਰ ਜੇ ਗੱਲ ਕਰੀਏ ਆਪਾਂ ਹਾਦਸੇ ਦੀ ਜਿਹੜੀ ਟਰੱਕ ਨੂੰ ਇੱਕ ਅੱਗ ਲੱਗੀ ਆ, ਇਹ ਕਿਸ ਕਾਰਨ ਲੱਗੀ ਆ, ਇਸ ਬਾਰੇ ਤਾਂ ਜਾਣਕਾਰੀ ਪੂਰੀ ਪ੍ਰੋਪਰ ਤਰੀਕੇ ਨਾਲ ਜਿਹੜੀ ਡਰਾਈਵਰ ਤੋਂ ਹੀ ਮਿਲ ਸਕਦੀ ਆ। ਤੁਹਾਡੇ ਨਾਲ ਗੱਡੀ ਦਾ ਨੰਬਰ ਵੀ ਸਾਂਝਾ ਕੀਤਾ ਗਿਆ ਤੇ ਜਿਹੜੇ ਗਰਿੱਲਾਂ ਨੂੰ ਤੋੜਦੇ ਹੋਏ ਜਿਹੜੀਆਂ ਗਰਿੱਲਾਂ ਨੂੰ ਤੋੜਦੇ ਹੋਏ ਤੁਸੀਂ ਦੇਖ ਸਕਦੇ ਆ, ਗਰਿੱਲਾਂ ਨੂੰ ਤੋੜਦੇ ਹੋਏ ਜਿਹੜੀ ਗੱਡੀ ਡਰੇਨਾਂ ਬਣੀਆਂ ਹੈ, ਡਰੇਨਾਂ ਦੇ ਵਿੱਚ ਜਾ ਕੇ ਟਕਰਾ ਚੁੱਕੀ ਹੈ ਤੇ ਜਿਹੜੀ ਉਹ ਅੱਗ ਲੱਗ ਗਈ ਆ। ਬਾਕੀ ਜੋ ਵੀ ਜਾਣਕਾਰੀ ਹੈ ਤੁਹਾਡੇ ਨਾਲ ਨਵੀਂ, ਉਹ ਤੁਹਾਡੇ ਨਾਲ ਜਲਦ ਹੀ ਅਪਡੇਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੀ ਫਾਇਰ ਬ੍ਰਿਗੇਡ ਵੱਲੋਂ ਜਿਹੜੀ ਅੱਗ ਬੁਝਾਈ ਜਾ ਰਹੀ ਆ, ਕਿਸ ਤਰ੍ਹਾਂ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਆ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ ਕਿਸ ਤਰ੍ਹਾਂ ਜਿਹੜਾ ਅੱਗ ਉੱਤੇ ਕਾਬੂ ਪਾਇਆ ਜਾ ਰਿਹਾ ਆ। ਮੌਕੇ ਤੇ ਗੱਡੀ ਨੂੰ ਅੱਗ ਲੱਗੀ ਆ, ਉਹ ਉਸੇ ਗੱਡੀ ਦੇ ਨਾਲ ਡਰਾਈਵਰ ਆ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਨੈਕਟਰ ਦੇ ਦੱਸਣ ਮੁਤਾਬਿਕ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਕਨੈਕਟਰ ਕਹਿ ਰਹੇ ਨੇ ਕਿ ਜਿਹੜੀ ਇਹ ਸਾਡੀ ਕੰਪਨੀ ਦਾ ਉਹ ਡਰਾਈਵਰ ਵੀ ਆ, ਡਰਾਈਵਰ ਨਾਲ ਵੀ ਗੱਲਬਾਤ ਕਰਾਂਗੇ, ਜਿਹੜਾ ਡਰਾਈਵਰ ਕਿੱਥੋਂ ਦਾ ਰਹਿਣ ਵਾਲਾ ਸੀ, ਕਿੱਦਾਂ ਸੀਗਾ। ਦੂਜੀ ਜਿਹੜੀ ਇੱਕ ਤੁਸੀਂ ਦੇਖ ਸਕਦੇ ਆ ਜਿਹੜੀ ਗੱਡੀ ਆ, ਉਹ ਵੀ ਨਾਲ ਇੱਕ ਹੋਰ ਮੌਜੂਦ ਆ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਡਰਾਈਵਰ ਆ, ਡਰਾਈਵਰ ਦਾ ਵੀ ਨਾਮ ਪਤਾ ਕਰਾਂਗੇ ਸਾਰਾ, ਤੁਸੀਂ ਦੇਖ ਸਕਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਸਰ, ਇਹ ਤੁਹਾਡੇ ਨਾਲ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਆ ਜੀ।
ਭਾਜੀ, ਆ ਜਿਹੜੀ ਆ ਗੱਡੀ ਹੈ ਤੁਹਾਡੀ ਕੰਪਨੀ ਦੀ ਆ?
ਇਹ ਕਪੂਰਥਲੇ ਵਾਲਿਆਂ ਦੀ ਆ, ਚੁਆਇਸ ਦੀ।
ਅੱਛਾ ਜੀ।
ਹਾਂਜੀ, ਹੈ ਸਾਡੀ ਇਹ।
ਤੇ ਇਹ ਕਿੱਧਰੋਂ ਕਿੱਧਰ ਨੂੰ ਆ ਰਹੇ ਸੀਗੇ?
ਇਹ ਖੜੇ ਆ ਬਾਈ ਜੀ, ਇਹ ਚਲਾਉਂਦੇ ਆ।
ਅੱਛਾ ਜੀ। ਭਾਜੀ ਭਾਜੀ ਆ ਡਰਾਈਵਰ ਜਿਨ੍ਹਾਂ ਦੀ ਗੱਡੀ ਨੂੰ ਅੱਗ ਵੀ ਲੱਗੀ ਆ, ਉਹ ਵੀ ਸਾਡੇ ਨਾਲ ਮੌਜੂਦ ਆ, ਮੌਕੇ ਤੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਸਰ, ਕੀ ਨਾਮ ਆ ਤੇ ਕੀ ਕਿਸ ਤਰ੍ਹਾਂ ਜਿਹੜਾ ਇਹ ਹਾਦਸਾ ਵਾਪਰਿਆ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਵਿੱਚ ਜਿੱਦਾਂ ਗੈਸ ਦੇ ਗੱਡੀ ਦੇ ਬਲਾਸਟ ਹੋਣ ਲੱਗ ਪਏ, ਜਿੱਦਾਂ ਗੈਸ ਵਾਲੀ ਗੱਡੀ ਆ, ਪਟਾਕੇ ਬੰਬ ਵਾਂਗੂ ਮਾਰਨ ਲੱਗ ਪਈ, ਅੱਗ ਵਿੱਚ ਲੱਗ ਗਈ। ਮੈਂ ਘਬਰਾ ਗਿਆ, ਉਹ ਸਾਰਾ ਗੱਡੀ ਓਵਰ ਕੰਟਰੋਲ ਹੋ ਗਈ ਨਾਲ।
ਤੇ ਇਹਦੇ ਵਿੱਚ ਸਰ ਕੀ ਲੋਡ ਕੀਤਾ ਸੀਗਾ?
ਬ੍ਰੈਡ ਸੀ ਜੀ।
ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਸਰ ਤੁਸੀਂ?
ਮੈਂ ਲੁਧਿਆਣਾ ਇੱਧਰ ਜਾਣ ਦਿਆ ਸੀ ਜੀ, ਅੰਬਾਲੇ ਨੂੰ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਆਏ ਕਿੱਧਰੋਂ ਸੀਗੇ?
ਕਪੂਰਥਲੇ ਤੋਂ ਜੀ।
ਅੱਛਾ, ਕਪੂਰਥਲੇ ਤੋਂ ਕਿਸ ਸਾਈਡ ਨੂੰ ਜਾ ਰਹੇ ਸੀਗੇ?
ਮੈਂ ਅੰਬਾਲੇ ਜਾਣ ਦਿਆ ਜੀ।
ਅੱਛਾ ਜੀ, ਕਿੰਨੇ ਜਾਣੇ ਇਹਦੇ ਵਿੱਚ ਮੌਜੂਦ ਸੀਗੇ?
ਮੈਂ ਇਕੱਲਾ ਸੀ ਜੀ। ਮੈਂ ਆਪਣੀ ਜਾਨ ਭੱਜ ਕੇ ਬਚਾਈ ਜੀ।
ਅੱਛਾ ਜੀ।
ਹਾਂਜੀ।
ਤੇ ਇਸ ਬਾਰੇ ਆਪਣੇ ਮਾਲਕਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਜਿਹੜੀ ਗੱਡੀ ਨੂੰ ਅੱਗ?
ਨਹੀਂ ਸਰ, ਮੇਰੇ ਕੋਲ ਕੁਛ ਵੀ ਨਹੀਂ, ਨਾ ਫੋਨ ਨਾ ਬਟੂਆ, ਸਾਰਾ ਕੁਝ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ ਮੈਨੂੰ, ਬਲਾਸਟ ਇੰਨੇ ਹੋਣ ਲੱਗ ਪਏ।
ਅੱਛਾ ਜੀ, ਜੇ ਤੇ ਫੋਨ ਵਿੱਚ ਗੱਡੀ ਦੇ ਸਾਰਾ ਕੁਝ ਜਲ ਗਿਆ?
ਹਾਂਜੀ ਹਾਂਜੀ, ਸਾਰਾ ਕੁਝ ਵਿੱਚੇ ਚਲ ਗਿਆ।
ਠੀਕ ਹੈ ਸਰ। ਇਹ ਸਨ ਜਿਹੜੇ ਡਰਾਈਵਰ ਇਹ ਸਨ ਡਰਾਈਵਰ ਕਿ ਜਿਹੜਿਆਂ ਨੇ ਜਾਣਕਾਰੀ ਦਿੱਤੀ ਆ ਕਿ ਜਿਹੜੀ ਗੱਡੀ ਨੂੰ ਅੱਗ ਲੱਗੀ ਆ। ਉਹਨਾਂ ਨੇ ਦੱਸਿਆ ਕਿ ਮੇਰਾ ਜਿਹੜਾ ਫੋਨ ਵੀ ਆ ਮੌਕੇ ਤੇ ਜਿਹੜਾ ਜਲ ਗਿਆ, ਜਲ ਕੇ ਪੂਰੀ ਤਰ੍ਹਾਂ ਜਿਹੜਾ ਵਿੱਚ ਹੀ ਫੋਨ ਜਲ ਗਿਆ, ਵਿੱਚ ਹੀ ਉਸ ਦੇ ਕਾਗਜ਼ ਜੋ ਵੀ ਸੀਗੇ ਪੂਰੀ ਤਰ੍ਹਾਂ ਜਲ ਕੇ ਰਾਖ ਹੋ ਗਏ ਆ।
ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਕਿ ਡਰਾਈਵਰ ਦੇ ਦੱਸਣ ਮੁਤਾਬਿਕ ਕਿ ਉਹ ਕਪੂਰਥਲੇ ਤੋਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ। ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਕਿ ਉਹ ਕਪੂਰਥਲੇ ਤੋਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ, ਕਿ ਜਿਹੜਾ ਪੂਰੀ ਤਰ੍ਹਾਂ ਗੱਡੀ ਜਿਹੜੀ ਪੂਰੀ ਤਰ੍ਹਾਂ ਇਹ ਬਲਾਸਟ ਹੋਈ ਆ। ਉਹਨਾਂ ਨੇ ਦੱਸਿਆ ਕਿ ਮੇਰਾ ਫੋਨ ਤੇ ਸਭ ਕੁਝ ਜਿਹੜਾ ਜਲ ਜਲ ਕੇ ਸਵਾਹ ਹੋ ਚੁੱਕਾ ਆ, ਵਿੱਚੇ ਹੀ ਉਹਨਾਂ ਦੇ ਕਾਗਜ਼ ਸੀਗੇ। ਮੈਂ ਕਿ ਅਜੇ ਉਹਨਾਂ ਨੇ ਆਪਣੇ ਮਾਲਕਾਂ ਨੂੰ ਵੀ ਨਹੀਂ ਜਾਣਕਾਰੀ ਦਿੱਤੀ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਅੱਗ ਉੱਤੇ
ਗੱਡੀ ਡਰਾਈਵਰ ਆ ਨਾ, ਉਹ ਮੂਹਰੇ ਪਰਲੀ ਸਾਈਡ ਗਾਹਾਂ ਨੂੰ ਗੱਡੀ ਵਾਲਾ, ਗੱਡੀਆਂ ਵਾਲੇ ਕੋਲ ਖੜਾ ਡਰਾਈਵਰ ਉਹਦੀ ਉਹ ਗਾਹਾਂ ਨੂੰ ਉਹ ਵਾਈਟ, ਹਾਂ, ਸੰਤਰੀ ਸ਼ਰਟ ਪਾਈ ਆ।
ਕਿੱਥੇ ਉਹ ਅੱਗੇ ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਆ ਲਾਈਵ ਤਸਵੀਰਾਂ ਦੇ ਵਿੱਚ, ਕਿ ਉਹਨਾਂ ਨੇ ਦੱਸਿਆ ਕਿ ਮੇਰਾ ਮੋਬਾਈਲ ਕੱਢਣ ਦਾ ਵੀ ਮੌਕਾ ਜਿਹੜਾ ਨਹੀਂ ਮਿਲਿਆ ਉਹਨਾਂ ਨੂੰ। ਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਫਾਇਰ ਬ੍ਰਿਗੇਡ ਵੱਲੋਂ ਜਿਹੜਾ ਪਾਣੀ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ ਤੇ ਜਿਹੜਾ ਅੱਗ ਉੱਤੇ ਕਾਬੂ ਪਾ ਲਿਆ ਗਿਆ ਆ। ਤੇ ਜੇ ਗੱਲ ਕਰੀਏ ਤਾਂ ਆਪਾਂ ਡਰਾਈਵਰ ਦੇ ਦੱਸਣ ਮੁਤਾਬਿਕ ਉਹਨਾਂ ਨੇ ਦੱਸਿਆ ਕਿ ਜਿਹੜਾ ਮੇਰਾ ਮੋਬਾਈਲ ਕੱਢਣ ਦਾ ਵੀ ਮੌਕਾ ਨਹੀਂ ਹੋਇਆ ਮਿਲਿਆ ਤੇ ਗੱਡੀ ਦੇ ਜਿਹੜੇ ਬਲਾਸਟ ਹੋਣੇ ਸ਼ੁਰੂ ਹੋ ਗਏ, ਛੋਟੇ ਛੋਟੇ ਬਲਾਸਟ ਹੋਣੇ ਸ਼ੁਰੂ ਹੋ ਗਏ। ਤੇ ਹਜੇ ਵੀ ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਆ ਗੱਡੀ ਨੂੰ, ਅੰਦਰਲੀ ਸਾਈਡ ਤੁਸੀਂ ਦੇਖ ਸਕਦੇ ਆ ਟਾਇਰਾਂ ਨੂੰ ਜਿਹੜੀ ਹਜੇ ਵੀ ਅੱਗ ਪੂਰੀ ਤਰ੍ਹਾਂ ਲੱਗੀ ਹੋਈ ਆ। ਉਹਨਾਂ ਉਹਨਾਂ ਫੋਨ, ਉਹਨਾਂ ਦੇ ਪੇਪਰ ਜੋ ਵੀ ਸੀਗੇ ਜਲ ਗਏ ਨੇ। ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ। ਇਹ ਗੁਰਾਇਆ ਸ਼ਹਿਰ ਦੀ ਘਟਨਾ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਆ ਕਿ ਜਿਹੜਾ ਗੁਰਾਇਆ, ਤੁਸੀਂ ਦੇਖ ਸਕਦੇ ਆ ਗੁਰਾਇਆ ਤੋਂ ਫਿਲੌਰ ਹਾਈਵੇ ਆ ਜਿਹੜਾ, ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਲੋਕ ਪੂਰੀ ਤਰ੍ਹਾਂ ਜਿਹੜਾ ਇਕੱਠਿਤ ਹੋਏ ਆ। ਲੋਕਾਂ ਨੇ ਜਿਹੜਾ ਦੇਖਿਆ ਇਹ ਹਾਦਸਾ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਜਿਹੜਾ ਅੱਗ ਉੱਤੇ ਕਾਬੂ ਪਾਇਆ ਫਾਇਰ ਬ੍ਰਿਗੇਡ ਵੱਲੋਂ। ਤੇ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਜਿਹੜਾ ਤੁਹਾਡੇ ਨਾਲ ਜਿਹੜੀ ਪੂਰੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਆ ਪੂਰੀ ਤਰ੍ਹਾਂ, ਜਿਹੜੀ ਕਿ ਜਿਹੜੀ ਅੱਗ ਹਜੇ ਵੀ ਲੱਗੀ ਹੋਈ ਆ ਟਾਇਰ ਦੇ ਕੋਲ, ਟਾਇਰ ਦੇ ਕੋਲ ਜਿਹੜੀ ਅੱਗ ਹਲੇ ਵੀ ਲੱਗੀ ਹੋਈ ਆ ਪੂਰੀ ਤਰ੍ਹਾਂ, ਜਿਹੜੀ ਜਿਹੜੀ ਫਾਇਰ ਬ੍ਰਿਗੇਡ ਵੱਲੋਂ ਜਿਹੜਾ ਕਾਬੂ ਪਾਇਆ ਜਾ ਰਿਹਾ। ਪਰ ਦੇਖਿਆ ਜਾਵੇ ਤਾਂ ਜਿਹੜੇ ਟਾਇਰ ਨੂੰ ਹਲੇ ਵੀ ਦੂਜੀ ਸਾਈਡ ਜਿਹੜੀ ਅੱਗ ਲੱਗੀ ਹੋਈ ਆ। ਤੁਹਾਡੇ ਨਾਲ ਗੱਲ ਸਾਰੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਕਿਸ ਤਰ੍ਹਾਂ ਜਿਹੜਾ ਅੱਗ ਤੇ ਕਾਬੂ ਪਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਆ ਜਿਹੜਾ ਕਿ ਅੱਗ ਉੱਤੇ ਕਿਸ ਤਰ੍ਹਾਂ ਜਿਹੜਾ ਇਹ ਕਾਬੂ ਪਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਆ ਜਿਹੜੀ ਕਿ ਗੱਡੀ ਆ ਪੂਰੀ ਤਰ੍ਹਾਂ ਨੁਕਸਾਨੀ ਗਈ ਆ। ਤੇ ਬਾਕੀ ਜੋ ਵੀ ਨਵੀਂ ਜਾਣਕਾਰੀ।